ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਚੋਰੀ ਇੱਕ ਵਾਰੀ ਹੋਵੇ ਤਾਂ ਲੱਕ ਟੁੱਟ ਜਾਂਦਾ ਆ, ਪਰ ਜਿੱਥੇ ਦੋ ਦੋ ਵਾਰ ਚੋਰੀਆਂ ਹੋ ਜਾਣ ਉੱਥੋਂ ਦੇ ਮਾਲਕਾਂ ਦਾ ਲੱਕ ਕਿਉਂ ਨਹੀਂ ਟੁੱਟੇਗਾ? ਤੁਹਾਨੂੰ ਦੱਸ ਦਈਏ ਕਿ ਇੱਕ ਖਬਰ ਬਟਾਲਾ ਸ਼ਹਿਰ ਤੋਂ ਰੇਲਵੇ ਰੋਡ ਤੋਂ ਨਿਕਲ ਕੇ ਸਾਹਮਣੇ ਆ ਰਹੀ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਇੱਕ ਫੈਕਟਰੀ ਦੇ ਵਿੱਚ ਪਿਛਲੇ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਹੀ ਦੋ ਚੋਰੀਆਂ ਹੋ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਚੋਰੀਆਂ ਦੇ ਵਿੱਚ ਜਿਹੜਾ ਆ ਚੋਰਾਂ ਵੱਲੋਂ ਪਹਿਲਾਂ ਤਾਂ ਸੀਸੀਟੀਵੀ ਦੀਆਂ ਤਾਰਾਂ ਕੱਟੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਆ ਜਿਹੜਾ ਆ ਫੈਕਟਰੀ ਦੇ ਅੰਦਰ ਵੜ ਕੇ ਲੱਖਾਂ ਰੁਪਈਆਂ ਦਾ ਨੁਕਸਾਨ ਕਰ ਦਿੱਤਾ ਜਾਂਦਾ ਤੇ ਨਾਲ ਦੀ ਨਾਲ ਮਸ਼ੀਨਾਂ ਦੀਆਂ ਜਿਹੜੀਆਂ ਤਾਰਾਂ ਨੇ ਉਹ ਵੀ ਖੋਲ ਕੇ ਜਿਹੜੀਆਂ ਉਹ ਲੈ ਜਾਂਦੇ ਨੇ। ਤੇ ਲਗਾਤਾਰ ਜਿਹੜੀਆਂ ਨੇ ਦੋ ਵਾਰ ਚੋਰੀਆਂ ਜਿਹੜੀਆਂ ਨੇ ਹੋ ਚੁੱਕੀਆਂ ਨੇ ਤੇ ਮਾਲਕਾਂ ਵੱਲੋਂ ਜਿਹੜਾ ਆ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਚੋਰਾਂ ਨੂੰ ਪੁਲਿਸ ਵੱਲੋਂ ਜਿਹੜਾ ਆ ਹਿਰਾਸਤ ਦੇ ਵਿੱਚ ਨਹੀਂ ਲਿਆ ਜਾ ਰਿਹਾ। ਮਾਲਕਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਦੋਂ ਪੁਲਿਸ ਦੇ ਅੱਗੇ ਸ਼ਿਕਾਇਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹਦੀਆਂ ਜਿਹੜੀਆਂ ਚੋਰੀਆਂ ਦੀਆਂ ਵਾਰਦਾਤਾਂ ਨੇ ਇਹਨਾਂ ਨੂੰ ਤੁਹਾਨੂੰ ਆਪ ਹੀ ਰੋਕਣਾ ਪਏਗਾ। ਮਾਲਕਾਂ ਨੇ ਇਹ ਗੱਲ ਕਹੀ ਕਿ ਕੀ ਅਸੀਂ ਹੁਣ ਘਰਾਂ ਤੋਂ ਬਾਹਰ ਨਿਕਲ ਕੇ ਫੈਕਟਰੀਆਂ ਦੇ ਵਿੱਚ ਸੌਣਾ ਸ਼ੁਰੂ ਕਰ ਦਈਏ? ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਪੁਲਿਸ ਕੁਝ ਨਹੀਂ ਕਰ ਸਕਦੀ ਤੇ ਇਸ ਪੁਲਿਸ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇ, ਇਹ ਡਿਪਾਰਟਮੈਂਟ ਖਤਮ ਕਰ ਦਿੱਤਾ ਜਾਵੇ, ਫਿਰ ਅਸੀਂ ਜਿਹੜਾ ਆਪਣੇ ਰੁੱਖ ਢੰਗ ਦੇ ਨਾਲ ਆਪ ਹੀ ਜਿਹੜਾ ਆ ਆਪਣੀਆਂ ਰਖਵਾਲੀਆਂ ਕਰ ਲਵਾਂਗੇ, ਫਿਰ ਪੁਲਿਸ ਦੀ ਕੀ ਲੋੜ ਆ ਜੇਕਰ ਇਹ ਕੰਮ ਸਾਨੂੰ ਆਪ ਹੀ ਕਰਨੇ ਪੈਣੇ ਆ। ਦੂਸਰੇ ਪਾਸੇ ਜਦੋਂ ਡੀਐਸਪੀ ਸਿਟੀ ਬਟਾਲਾ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਇੰਨੀ ਗੱਲ ਕਹੀ ਕਿ ਸਾਡੇ ਵੱਲੋਂ ਤਫਤੀਸ਼ ਜਾਰੀ ਹੈ, ਜਲਦ ਇਹਦੇ ਜਿਹੜੇ ਆ ਰਿਜ਼ਲਟ ਸਾਹਮਣੇ ਆ ਜਾਣਗੇ। ਤਫਤੀਸ਼ ਦੇ ਵਿੱਚ ਜਿਹੜਾ ਆ ਅਸੀਂ ਬੰਦਿਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਜਦੋਂ ਹੀ ਕੋਈ ਬੰਦਾ ਟਰੇਸ ਹੁੰਦਾ ਆ ਤੇ ਇਹਦੀ ਜਿਹੜੀ ਗੱਲਬਾਤ ਜਿਹੜੀ ਦੱਸ ਦਿੱਤੀ ਜਾਏਗੀ। ਪੁਲਿਸ ਵੱਲੋਂ ਪੂਰੀ ਤਰ੍ਹਾਂ ਇਸ ਚੀਜ਼ ਦੀ ਇਨਕੁਆਇਰੀ ਕੀਤੀ ਜਾ ਰਹੀ ਹੈ। ਵੇਖਣਾ ਇਹ ਹੋਵੇਗਾ ਕਿ ਕੀ ਫੈਕਟਰੀ ਦੇ ਚੋਰ ਜਿਹੜੇ ਆ ਉਹ ਫੜੇ ਜਾਂਦੇ ਨੇ। ਫੈਕਟਰੀ ਦੇ ਵਿੱਚ ਦੋ ਵਾਰੀ ਚੋਰੀ ਹੋ ਚੁੱਕੀ ਹੈ, ਜਦ ਕਿ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਚੋਰ ਜਿਹੜਾ ਆ ਪੁਲਿਸ ਦੇ ਹੱਥੇ ਨਹੀਂ ਚੜਿਆ। ਲਗਾਤਾਰ ਜਿਹੜਾ ਆ ਲੱਖਾਂ ਰੁਪਈਆ ਦਾ ਫੈਕਟਰੀ ਦੇ ਵਿੱਚ ਨੁਕਸਾਨ ਕਰ ਦਿੱਤਾ ਗਿਆ ਮਾਲਕਾਂ ਦੇ ਕਹੇ ਮੁਤਾਬਕ। ਬਾਕੀ ਆਓ ਦੇਖ ਲੈਂਦੇ ਆ ਇਹ ਸਾਰੀ ਖਬਰ।
ਨਰੇਸ਼ ਆਨੰਦ, ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ ਤੋਂ। ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਸੀ, ਬਹੁਤ ਸਾਰਾ ਸਮਾਨ ਸਾਡਾ ਚੋਰੀ, ਉਦੋਂ ਵੀ 70-80 ਹਜ਼ਾਰ ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਸੀ। ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਅਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ, ਸਾਰਾ ਕੁਝ ਕਰਕੇ ਗਏ ਆ। ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾਹ ਕੇ ਲੈ ਗਏ ਆ ਅੰਦਰੋਂ। ਹੋਰ ਸਾਡਾ ਬਹੁਤ ਸਾਰਾ ਸਮਾਨ, ਬੈਰਿੰਗ ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ। ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਹੀ ਰੱਖਣਾ ਪੈਣਾ। ਇਹਦਾ ਮਤਲਬ ਅਸੀਂ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਫਿਰ ਰਾਤੀ ਫੈਕਟਰੀਆਂ 'ਚ ਸੋਇਆ ਕਰੀਏ, ਜਾਂ ਤੇ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਹੀ ਆਪਣਾ ਧਿਆਨ ਆਪੇ ਰੱਖ ਲੈਣ। ਇੱਥੇ ਸਾਡੇ ਫਿਰ 10 ਦਿਨਾਂ ਬਾਅਦ ਚੋਰੀ ਹੋ ਗਈ ਹੈ। ਸਾਡੇ ਗੁਆਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਵਾ, ਉੱਥੋਂ ਇਹ ਚੋਰਾਂ ਨੇ ਏਸੀ ਵੀ ਲਾਹ ਕੇ ਲੈ ਗਏ ਆ। ਪਰਸੋਂ ਚੌਥ ਹੋਈ ਹੈ ਚੋਰੀ। ਰੋਜ਼ ਸੁਣਨੇ ਪਏ ਆ ਚੋਰੀਆਂ ਹੁੰਦੀਆਂ ਵਾ, ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ, ਨਾ ਹੀ ਲੋਕੀ ਲਿਖਾ ਕੇ ਰਾਜੀ ਕਿ ਹੋਣਾ ਤੇ ਕੁਝ ਵੀ ਨਹੀਂ ਗਾ ਸਵਾਏ ਖੱਜਲ ਖਰਾਬੀ ਦੇ।
ਅਸੀਂ ਕੰਪਲੇਂਟ ਲਿਖਾਈ ਸੀ, ਅੱਜ ਵੀ ਲਿਖਾਈ ਹੈ, ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਝ ਹੋਰ ਨਹੀਂ ਕੀਤਾ, ਨਾ ਤਫਤੀਸ਼ ਕੀਤੀ ਹੈ, ਚੋਰ ਕਿੱਧਰੋਂ ਆਏ, ਕੀ ਕੀਤਾ, ਕੁਝ ਨਹੀਂ ਹੈਗਾ ਕਿ ਕਾਰਵਾਈ ਕੀਤੀ। ਬਿਲਕੁਲ, ਉਹਨਾਂ ਨੂੰ ਹੁਣ ਮੂੰਹ ਲੱਗ ਗਿਆ ਵਾ, ਹੁਣ ਕੁਝ ਵੀ ਕਰ ਸਕਦੇ ਆ। ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਹੀ ਰੱਖਣਾ ਪੈਣਾ, ਅਸੀਂ ਕੁਝ ਨਹੀਂ ਕਰ ਸਕਦੇ ਜੀ।
ਸੀਸੀਟੀਵੀ
ਸੀਸੀਟੀਵੀ ਦੀ ਹੁਣ ਅਸੀਂ ਦੇਖ ਰਹੇ ਹਾਂ ਕੀ ਆਇਆ। ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਗਏ ਸੀਗੇ।
ਕਿੰਨੀ ਕੁ ਨੁਕਸਾਨ ਲੱਗਦਾ ਤੁਹਾਨੂੰ ਫੇਰ ਹੁਣ?
ਹੁਣ ਫੇਰ ਲੱਖ ਰੁਪਏ ਦੇ ਕੋਲ ਦਾ ਫੇਰ ਨੁਕਸਾਨ ਹੈਗਾ ਤੇ।
ਰੇਲਵੇ ਰੋਡ ਬਟਾਲਾ ਤੋਂ ਮਲਟੀਪਲ ਅਟੈਂਪਟਸ ਵੀ ਹੋਈਆਂ ਨੇ, ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਕੋਈ ਛੋਟੀ ਹੋ ਜਾਂਦੀ ਹੈ, ਕੋਈ ਥੋੜੀ ਵੱਡੀ ਹੋ ਜਾਂਦੀ ਹੈ। ਉਹ ਕਾਫੀ ਸ਼ਿਕਾਇਤਾਂ ਸਨ। ਪੀਸੀਆਰ ਨੂੰ ਐਕਟਿਵ ਤੇ ਕੀਤਾ ਸੀ, ਬਟ ਇਹ ਇਫੈਕਟਿਵ ਤੌਰ ਤੇ ਰੁਕ ਨਹੀਂ ਰਹੀਆਂ, ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਜ਼ਾ ਲੈਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ, ਕਿਸ ਤਰ੍ਹਾਂ ਦੀ, ਕਿਹੜੀ ਪਾਕਟ ਦੇ ਵਿੱਚ ਉਹ ਹੁੰਦੀਆਂ ਨੇ। ਉਹ ਮੈਂ ਇੱਥੇ ਜਿਹੜੇ ਜਿਨ੍ਹਾਂ ਦੇ ਚੋਰੀ ਪਹਿਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮੋਹਤਬਰ ਨੇ, ਉਹਨਾਂ ਨੂੰ ਨਾਲ ਲਿਜਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਧਰੋਂ ਵੇ ਆਊਟ ਹੋ ਸਕਦਾ, ਉਹਨਾਂ ਦੇ ਆਉਣ ਦਾ ਜਾਂ ਜਾਣ ਦਾ ਰਸਤਾ ਹੋ ਸਕਦਾ, ਉਹ ਦੇਖ ਰਹੇ ਹਾਂ। ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਜੀ ਇਹਨੂੰ ਕਰਨ ਦਾ, ਕਿਉਂਕਿ ਇਹ ਕਾਫੀ ਦੇਰ ਤੋਂ ਇਹ ਸ਼ਿਕਾਇਤ ਆ ਜੀ। ਤੇ ਬੇਸਿਕਲੀ ਇੱਥੇ ਸਾਰੀ ਪੂਰੇ ਬਟਾਲੇ 'ਚ ਹੀ ਲੋਹੇ ਦਾ ਸਮਾਨ ਦਾ ਜਾਂ ਕਾਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ, ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦਿਨ ਲਈ ਖਿਲਾਰ ਦਿੰਦੀ ਹੈ। ਜਿੱਥੇ ਕੋਈ ਲੋਹੇ ਦੀ ਤਾਰ ਜਾਂ ਦੂਜਾ ਚੋਰੀ ਹੋ ਜਾਵੇ, ਛੋਟੀ ਚੋਰੀ ਵੀ ਉਹਨਾਂ ਵਾਸਤੇ ਵੱਡੀ ਬਣ ਜਾਂਦੀ ਹੈ। ਤੇ ਇਸ ਨੂੰ ਜਿਹੜਾ ਵੀ ਲੂਪ ਹੋਲ ਆ, ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ, ਤੇ ਉਹਦੇ ਮੁਤਲਕ ਹੀ ਮੈਂ ਆਪ ਖੁਦ ਵੇਖਣ ਆਇਆ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।